ਡੇਅਰੀ ਫਾਰਮਿੰਗ ਜਿਹੜਾ ਇੱਕ ਉਹ ਲਾਹੇਵੰਦ ਧੰਦਾ ਵਾ। ਆਪਾਂ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਾਂ ਡੇਅਰੀ ਫਾਰਮਿੰਗ ਦੇ ਰਾਹੀਂ ਇੱਕ ਚੰਗੀ ਜਿਹੜੀ ਉਹ ਕਮਾਈ ਆਪਾਂ ਕਰ ਸਕਦੇ ਹਾਂ। ਵੀ ਆਪਾਂ ਬਾਹਰ ਜਾਣ ਤੋਂ ਗੁਰੇਜ਼ ਕਰੀਏ ਔਰ ਇੱਥੇ ਹੀ ਰਹਿ ਕੇ ਡੇਅਰੀ ਫਾਰਮਿੰਗ ਦੇ ਧੰਦੇ ਦੇ ਵਿੱਚੋਂ ਵੱਧ ਤੋਂ ਵੱਧ ਲਾਹਾ ਖੱਟ ਕੇ।
ਜ਼ਿਲ੍ਹਾ ਅੰਮ੍ਰਿਤਸਰ ਦੇ ਹਲਕਾ ਰਾਜਾਸਾਂਸੀ ਡੈਰੀ ਵਿਕਾਸ ਵਿਭਾਗ ਪੰਜਾਬ ਵੱਲੋਂ ਅੱਜ ਪਿੰਡ ਮਿਆਦੀਆਂ ਕਲਾਂ ਵਿਖੇ ਨੈਸ਼ਨਲ ਲਾਈਵ ਸਟਾਕ ਮਿਸ਼ਨ ਅਧੀਨ ਬਲਾਕ ਪੱਧਰੀ ਸੈਮੀਨਾਰ ਸੀਨੀਅਰ ਆਪ ਆਗੂ ਸਰਦਾਰ ਦਲਜੀਤ ਸਿੰਘ ਮਿਆਦੀਆਂ ਦੀ ਦੇਖ ਰੇਖ ਹੇਠ ਉਹਨਾਂ ਦੇ ਡੈਰੀ ਫਾਰਮ ਤੇ ਡਿਪਟੀ ਡਾਇਰੈਕਟਰ ਵਰਿਆਮ ਸਿੰਘ ਦੀ ਯੋਗ ਅਗਵਾਈ ਹੇਠ ਲਗਾਇਆ ਗਿਆ, ਜਿਸ ਵਿੱਚ ਦੋ ਸੌ ਪੰਜਾਹ ਦੇ ਕਰੀਬ ਕਿਸਾਨਾਂ ਨੇ ਹਿੱਸਾ ਲਿਆ। ਡੈਰੀ ਵਿਕਾਸ ਵਿਭਾਗ ਦੇ ਡਿਪਟੀ ਡਾਇਰੈਕਟਰ ਸ਼੍ਰੀ ਵਰਿਆਮ ਸਿੰਘ ਦੀ ਯੋਗ ਅਗਵਾਈ ਹੇਠ ਸੈਮੀਨਾਰ ਮੌਕੇ ਮਾਹਿਰਾਂ ਵੱਲੋਂ ਕਿਸਾਨਾਂ ਨੂੰ ਦੁੱਧ ਉਤਪਾਦਨ ਵਿਭਾਗੀ ਸਕੀਮਾਂ ਜਿਵੇਂ ਕਿ D D, cattle shed, milking machine ਆਦਿ ਦਾ ਵੱਧ ਤੋਂ ਵੱਧ ਲਾਭ ਲੈਣ ਅਤੇ ਨੈਸ਼ਨਲ ਲਾਈਵ ਸਟਾਕ ਮਿਸ਼ਨ ਅਧੀਨ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਗਈ, ਤਾਂ ਜੋ ਉਹ ਹਾਈਟੈਕ ਮਸ਼ੀਨਰੀ, ਚਾਰਾ ਪ੍ਰਬੰਧਨ, ਸਾਈਲੇਜ ਬੇਲਰ ਅਤੇ ਟੀ ਐਮ ਆਰ ਆਦਿ ਤੇ ਮਿਲ ਰਹੀ ਪੰਜਾਹ ਫੀਸਦੀ ਰਿਆਇਤ ਦਾ ਵੱਧ ਤੋਂ ਵੱਧ ਲਾਭ ਪ੍ਰਾਪਤ ਕਰਨ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਬਲਦੇਵ ਸਿੰਘ ਮਿਆਦੀਆਂ, ਚੇਅਰਮੈਨ ਪਨਗਰੇਨ, ਸੀਨੀਅਰ ਆਗੂ ਸ਼੍ਰੀ ਦਲਜੀਤ ਸਿੰਘ ਮਿਆਦੀਆਂ, ਗੁਰਚਰਨ ਸਿੰਘ, ਨਵਜੋਤ ਸਿੰਘ ਡੈਰੀ ਵਿਕਾਸ ਇੰਸਪੈਕਟਰ, ਜੋਤੀ ਸ਼ਰਮਾ, ਰਾਜੀਵ ਕੁਮਾਰ ਡੈਰੀ ਫੀਲਡ ਸਹਾਇਕ, ਸੁਖਬੀਰ ਕੌਰ ਸਟੈਨੋਟਾਈਪਿਸਟ, ਰਾਹੁਲ ਸ਼ਰਮਾ ਕਲਰਕ, ਗੁਰਦਿਆਲ ਸਿੰਘ ਰੇਟਾ ਡੈਰੀ ਵਿਕਾਸ ਇੰਸਪੈਕਟਰ ਅਤੇ ਹੋਰ ਪਤਵੰਤੇ ਸੱਜਣ ਵੀ ਹਾਜ਼ਰ ਰਹੇ।
ਇਹ ਕੈਂਪ ਜਿਹੜਾ ਬਲਾਕ ਪੱਧਰੀ ਮੁੱਖ ਮੰਤਰੀ ਪੰਜਾਬ ਹਰਮਨ ਪਿਆਰੇ ਨੇਤਾ ਸ੍ਰੀ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਮਹਿਕਮੇ ਡੇਅਰੀ ਵਿਭਾਗ ਵੱਲੋਂ ਡਿਪਟੀ ਡਾਇਰੈਕਟਰ ਸਰਦਾਰ ਵਰਿਆਮ ਸਿੰਘ ਜੀ, ਐਕਸ ਡਿਪਟੀ ਡਾਇਰੈਕਟਰ ਸਰਦਾਰ ਕਸ਼ਮੀਰ ਸਿੰਘ ਜੀ, ਸਮੂਹ ਸਟਾਫ ਵੱਲੋਂ ਜੋ ਅੱਜ ਇੱਥੇ ਆਯੋਜਨ ਕੀਤਾ ਗਿਆ ਵਾ, ਔਰ ਇਹਦੇ ਵਿੱਚ ਜਿਹੜੀ ਪਸ਼ੂਆਂ ਸੰਬੰਧੀ ਜਿਹੜੀ ਜਾਣਕਾਰੀ ਆ ਉਹ ਦਿੱਤੀ ਗਈ ਆ ਵੀ ਅਸੀਂ ਖੇਤੀ ਦੇ ਨਾਲ ਨਾਲ, ਸਾਡਾ ਜਿਹੜਾ ਸੂਬਾ ਵਾ ਪੰਜਾਬ ਖੇਤੀ ਪ੍ਰਧਾਨ ਸੂਬਾ ਵਾ, ਇਹਦੇ ਨਾਲ ਨਾਲ ਜਿਹੜਾ ਇੱਕ ਡੇਅਰੀ ਫਾਰਮਿੰਗ ਜਿਹੜਾ ਇੱਕ ਉਹ ਲਾਹੇਵੰਦ ਧੰਦਾ ਵਾ, ਉਹਦੇ ਨਾਲੋਂ ਆਪਾਂ ਕਿਸ ਤਰ੍ਹਾਂ ਜਿਹੜੇ ਉਹ ਲਾਭ ਲੈ ਸਕਦੇ, ਉਹਦੇ ਬਾਰੇ ਜਿਹੜੀ ਅੱਜ ਜਿਹੜੀ ਕਿਸਾਨ ਫਾਰਮਰਾਂ ਦੇ ਨਾਲ ਜਿਹੜੀ ਉਹ ਜਾਣਕਾਰੀ ਸਾਂਝੀ ਕੀਤੀ ਗਈ ਆ। ਔਰ ਮੈਂ ਬੇਨਤੀ ਕਰਦਾ ਆਪਣੇ ਕਿਸਾਨ ਭਰਾਵਾਂ ਨੂੰ ਵੀ ਡੇਅਰੀ ਫਾਰਮਿੰਗ ਜੀ ਹੀ ਇੱਕ ਅਜਿਹਾ ਜਿਹੜਾ ਕਿਸਾਨੀ ਦੇ ਨਾਲ ਧੰਦਾ ਵਾ, ਜਿਹੜਾ ਸਭ ਤੋਂ ਪਰਿਵਾਰ ਦੇ ਵਿੱਚ ਰਹਿ ਕੇ ਇੱਕ ਚੰਗੀ ਆਮਦਨ ਜਿਹੜੀ ਆਪਾਂ ਪੈਦਾ ਕਰ ਸਕਦੇ ਹਾਂ ਔਰ ਇੱਕ ਚੰਗੀ ਜਿਹੜੀ ਆਪਾਂ ਜਿਹੜੀ ਸਮਾਜ ਨੂੰ ਸੇਧ ਦੇ ਸਕਦੇ ਹਾਂ ਕਿ ਜਿਹੜਾ ਬਾਹਰ ਜਾਣ ਦੇ ਆਪਾਂ ਚੱਕਰ ਦੇ ਵਿੱਚ ਪਏ ਹਾਂ, ਫੋਰਨ ਦੀਆਂ ਕੰਟਰੀਆਂ ਦੇ ਵਿੱਚ ਜਾ ਕੇ ਉੱਥੇ ਆਪਾਂ ਮਿਹਨਤ ਕਰਦੇ ਹਾਂ, ਆਪਾਂ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਾਂ ਡੇਅਰੀ ਫਾਰਮਿੰਗ ਦੇ ਰਾਹੀਂ ਇੱਕ ਚੰਗੀ ਜਿਹੜੀ ਉਹ ਕਮਾਈ ਆਪਾਂ ਕਰ ਸਕਦੇ ਹਾਂ ਔਰ ਹੋਰਨਾਂ ਨੂੰ ਵੀ ਜਿਹੜੀ ਆਪਾਂ ਪ੍ਰੇਰਨਾ ਦਾ ਸਰੋਤ ਬਣ ਸਕਦੇ ਹਾਂ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਬਾਹਰ ਜਾਣ ਤੋਂ ਗੁਰੇਜ਼ ਕਰੀਏ ਔਰ ਇੱਥੇ ਹੀ ਰਹਿ ਕੇ ਡੇਅਰੀ ਫਾਰਮਿੰਗ ਦੇ ਧੰਦੇ ਦੇ ਵਿੱਚੋਂ ਵੱਧ ਤੋਂ ਵੱਧ ਲਾਹਾ ਖੱਟ ਕੇ ਜਿਹੜਾ ਹੋਰਨਾਂ ਨੂੰ ਵੀ ਇੱਥੇ ਆਪਾਂ ਜਿਹੜਾ ਉਹ ਕਹੀਏ ਵੀ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਹੀ ਜਿਹੜਾ ਉਹ ਕੰਮ ਕੀਤਾ ਜਾਵੇ, ਉਹ ਆਪਣੀ ਮਿਹਨਤ ਜਿਹੜੀ ਕੀਤੀ ਜਾਵੇ, ਤਾਂ ਜਿਹੜਾ ਪੰਜਾਬ ਨੂੰ ਖਾਲੀ ਹੋਣ ਤੋਂ ਬਚਾਇਆ ਜਾਵੇ। ਸਾਡੇ ਮਾਨ ਸਾਹਿਬ ਦੀ ਵੀ ਇਹੋ ਸੋਚ ਆ ਕਿ ਜਿਹੜਾ ਵੱਧ ਤੋਂ ਵੱਧ ਪੰਜਾਬ ਦੇ ਲੋਕ ਜਿਹੜੇ ਬਾਹਰ ਜਾ ਰਹੇ, ਉਹ ਇੱਥੇ ਹੀ ਪੰਜਾਬ ਦੇ ਵਿੱਚ ਰਹਿ ਕੇ ਉਹਨਾਂ ਨੂੰ ਵੱਧ ਤੋਂ ਵੱਧ ਜੌਬਸ ਦਿੱਤੀਆਂ ਜਾਣ। ਜਿੱਦਾਂ ਬਤਾਲੀ ਹਜ਼ਾਰ ਨੌਕਰੀ ਵੀ ਪੰਜਾਬ ਸਰਕਾਰ ਨੇ ਤਕਰੀਬਨ ਦਿੱਤੀ ਹੈ ਦੋ ਸਾਲਾਂ ਦੇ ਵਿੱਚ, ਔਰ ਡੇਅਰੀ ਫਾਰਮਿੰਗ ਵਾਸਤੇ ਵੀ ਜਿਹੜਾ ਮਾਨ ਸਰਕਾਰ ਆ ਉਹ ਬਹੁਤ ਸਾਰੇ ਉਪਰਾਲੇ ਕਰ ਰਹੀ ਹੈ, ਬਹੁਤ ਸਾਰੀਆਂ ਸਕੀਮਾਂ ਆਉਣ ਵਾਲੇ ਟਾਈਮ ਦੇ ਭਵਿੱਖ ਦੇ ਵਿੱਚ ਲੈ ਕੇ ਆ ਰਹੀ ਆ। ਔਰ ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਦਾ, ਜਿਹੜਾ ਦੁੱਧ ਦੇ ਧੰਦੇ ਨੂੰ ਜਿਹੜਾ ਉੱਪਰ ਚੁੱਕਣ ਦੇ ਯਤਨ ਕਰ ਰਹੇ ਨੇ। ਜਿੱਦਾਂ ਪਹਿਲਾਂ ਵੇਰਕੇ ਦੇ ਪਲਾਂਟਾਂ ਦੇ ਵਿੱਚ ਵੀ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਸੀ, ਉਹਨਾਂ ਨੂੰ ਵੀ ਦੂਰ ਕਰਕੇ ਅੱਗੇ ਦੇ ਨਾਲੋਂ ਬਿਹਤਰ ਬਣਾਇਆ ਗਿਆ ਆ, ਔਰ ਬਾਕੀ ਦੀਆਂ ਵੀ ਰਹਿੰਦੀਆਂ ਜਿਹੜੀਆਂ ਕੋਈ ਕਮੀ ਪੇਸ਼ੀ ਹੈਗੀ, ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੂਰ ਕਰਕੇ ਜਿਹੜਾ ਇਸ ਧੰਦੇ ਨੂੰ ਲਾਹੇਵੰਦ ਬਣਾਇਆ ਜਾਊਗਾ। ਔਰ ਸਾਰੇ ਸਮੂਹ ਸਟਾਫ, ਡਿਪਟੀ ਡਾਇਰੈਕਟਰ ਸਾਹਿਬਾਨ, ਸਾਰਿਆਂ ਨੂੰ ਇੱਥੇ ਆਉਣ ਤੇ ਮੈਂ ਜੀਓ ਆਇਆਂ ਆਖਦਾ, ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਅੱਜ ਉਪਰਾਲਾ ਹੋ ਪਾਇਆ ਵਾ। ਰੂਬਰੂ ਹੋ ਕੇ ਸਾਰੇ ਫਾਰਮਰ ਨੂੰ ਜਿਹੜੀ ਉਹ ਜਾਣਕਾਰੀ ਦਿੱਤੀ ਗਈ ਆ। ਔਰ ਮੈਂ ਧੰਨਵਾਦ ਕਰਦਾ ਹਾਂ ਸਾਡੇ ਜਿਹੜੇ ਇਲਾਕੇ ਦੇ ਕਿਸਾਨ ਰੀੜ੍ਹ ਦੀ ਹੱਡੀ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨੂੰ ਵੀ ਜਿਉਂ ਆਖਦੇ ਆ, ਉਹਨਾਂ ਦਾ ਬਹੁਤ ਬਹੁਤ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਾਕ ਪੱਧਰੀ ਕੈਂਪ ਪਿੰਡ ਮਿਆਦੀਆਂ ਵਿੱਚ ਲਾਇਆ ਗਿਆ ਹੈ। ਇਹਦੇ ਵਿੱਚ ਨੈਸ਼ਨਲ ਲਾਈਵ ਸਟਾਕ ਮਿਸ਼ਨ ਅਧੀਨ ਸੈਮੀਨਾਰ ਕਰਵਾਇਆ ਗਿਆ ਵਾ, ਜਿਹਦੇ ਵਿੱਚ ਜਿਹੜੇ ਕਿਸਾਨ ਨੇ, ਡੇਅਰੀ ਦਾ ਕੰਮ ਕਰਦੇ ਨੇ, ਉਹਨਾਂ ਨੂੰ ਜਿਹੜੀਆਂ ਸੈਂਟਰ ਗੌਰਮੈਂਟ ਅਤੇ ਸਟੇਟ ਗੌਰਮੈਂਟ ਵੱਲੋਂ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਤੋਂ ਜਾਣੂ ਕਰਾਇਆ ਗਿਆ। ਸਸਤਾ ਦੁੱਧ ਕਿੱਦਾਂ ਪੈਦਾ ਕਰਨਾ, ਉਹ ਟੈਕਨੀਕ ਦੱਸੀ ਗਈ ਹੈ, ਨਸਲ ਸੁਧਾਰ ਬਾਰੇ ਦੱਸਿਆ ਗਿਆ ਅਤੇ ਰੱਖ ਰਖਾਓ ਦੀ ਜਿਹੜੀ ਆ ਜਾਣਕਾਰੀ ਆ, ਉਹਦੇ ਆਦਾਨ ਪ੍ਰਦਾਨ ਕੀਤਾ ਗਿਆ ਅਤੇ ਉਹਨਾਂ ਵੱਲੋਂ ਜਿਹੜੀਆਂ ਆ ਰਹੀਆਂ ਮੁਸ਼ਕਲਾਂ ਸੀ ਜਾਂ ਉਹਨਾਂ ਦੀਆਂ ਸਮੱਸਿਆਵਾਂ ਨੇ ਕੁਛ, ਉਹਨਾਂ ਬਾਰੇ ਉਹਨਾਂ ਦੇ ਹੱਲ ਕਰਕੇ ਉਹਨਾਂ ਨੂੰ ਅਗਾਂਹ ਵਧਣ ਲਈ ਅਤੇ ਸਰਕਾਰ ਵੱਲੋਂ ਜਿਹੜੀਆਂ ਵੀ ਸਹੂਲਤਾਂ ਦਿੱਤੀਆਂ ਜਾਂਦੀਆਂ, ਉਹਨਾਂ ਦੀ ਜਾਣਕਾਰੀ ਦਿੱਤੀ ਹੈ। ਨਾਲ ਹੀ ਉਹਨਾਂ ਨੂੰ ਲਿਟਰੇਚਰ ਵੀ ਦਿੱਤਾ ਗਿਆ ਕਿ ਤੁਸੀਂ ਇਹ ਲਿਟਰੇਚਰ ਦੇ ਨਾਲ ਆਨਲਾਈਨ ਪੋਰਟਲ ਦੇ ਉੱਤੇ ਕਿਵੇਂ ਸਹੂਲਤ ਲੈਣੀ ਆ, ਸਾਰਾ ਹੀ ਸਿਸਟਮੈਟਿਕਲੀ ਬਣਾ ਕੇ ਦਿੱਤਾ ਗਿਆ ਔਰ ਦੱਸਿਆ ਵੀ ਗਿਆ ਕਿ ਇਵੇਂ ਇਵੇਂ ਤੁਸੀਂ ਨਿੱਜੀ ਤੌਰ ਤੇ, ਸਿੱਧੇ ਤੌਰ ਤੇ ਕੰਮ ਕਰ ਸਕਦੇ ਹੋ, ਤੁਹਾਨੂੰ ਕਿਸੇ ਵੀ ਵਿਚੋਲੇ ਦੀ ਲੋੜ ਨਹੀਂ ਆ, ਆਪਣਾ ਕੰਮ ਤੁਸੀਂ ਆਪ ਅਗਾਂਹ ਵੱਧ ਕੇ ਕਰ ਸਕਦੇ ਹੋ। ਜਿੰਨੀਆਂ ਵੀ ਸਾਡੇ ਕੋਲ ਐਪਲੀਕੇਸ਼ਨ ਆਉਣਗੀਆਂ ਐਸ ਆਈ ਦੇ ਅਧੀਨ, ਉਹਨਾਂ ਦੀ ਅਸੀਂ ਵੈਰੀਫਿਕੇਸ਼ਨ ਕਰਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਜਿਹੜੀ ਪੰਜਾਹ ਪਰਸੈਂਟ ਸਬਸਿਡੀ ਵਾਲੀ ਸਹੂਲਤ ਆ, ਉਹ ਦਵਾਵਾਂਗੇ ਅੱਜ।
Chardikla Time T V ਲਈ ਚੋਗਾਵਾਂ ਤੋਂ ਸੁਬੇਗ ਸਿੰਘ ਸੋਨਾ ਦੀ ਖਾਸ ਰਿਪੋਰਟ।